ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਜੀਵਾਂ ਦੀ ਕਲਿਆਣ ਹੁੰਦੀ ਹੈ, ਐਸੇ ਪਰਉਪਕਾਰੂ ਸਤਿਗੁਰੂ ਤਿਨਾਂ ਨੂੰ ਸਦਾ ਨਮਸਕਾਰ ਹੈ। ਖਾਲਸਾ ਜੀ, ਸੱਚੇ ਪਾਤਸ਼ਾਹ ਮਹਾਰਾਜ ਦੀ ਇਲਾਹੀ ਧੁਰ ਕੀ ਬਾਣੀ ਜੋ ਸਾਨੂੰ ਫਰਮਾਨ ਕਰਦੀ ਹੈ, ਜੇ ਖਾਲਸਾ ਜੀ ਕੋਈ ਮਨੁੱਖ ਉਸ ਫਰਮਾਨ ਨੂੰ ਮੰਨ ਲਵੇ, ਆਪਣੇ ਹਿਰਦੇ ਵਿੱਚ ਪੱਕਾ ਕਰ ਲਵੇ, ਤੇ ਖਾਲਸਾ ਜੀ ਗੁਰਾਂ ਕੀ ਬਾਣੀ ਉਸ ਨੂੰ ਤਾਰ ਦਿੰਦੀ ਹੈ, ਉਹਦੇ ਮਨ ਨੂੰ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਦਿੰਦੀ ਹੈ। ਕਿਉਂਕਿ ਬਾਣੀ ਧੁਰ ਤੋਂ ਆਈ ਹੈ, ਧੁਰ ਦੀ ਗੱਲ ਕਰਦੀ ਹੈ ਤੇ ਖਾਲਸਾ ਜੀ ਧੁਰ ਤੱਕ ਹੀ ਲੈ ਕੇ ਜਾਂਦੀ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਆ ਕਿ ਭਾਈ ਆਪਣਾ ਸਮਾਂ ਕਦੇ ਵੀ ਵਿਅਰਥ ਨਾ ਗਵਾਵੋ। ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ, ਕੋਈ 1 ਮਿੰਟ, 2 ਮਿੰਟ, 5 ਮਿੰਟ, 10 ਮਿੰਟ, ਜਦੋਂ ਵੀ ਸਮਾਂ ਹੁੰਦਾ ਵਾਹਿਗੁਰੂ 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 ਜਪਿਆ ਕਰੋ, ਬਾਣੀ ਪੜ੍ਹ ਲਿਆ ਕਰੋ। 5 ਮਿੰਟ ਦੇ ਵਿੱਚ ਖਾਲਸਾ ਜੀ ਚੌਪਈ ਸਾਹਿਬ ਦਾ ਵਧੀਆ ਤਰ੍ਹਾਂ ਜਾਪ ਹੋ ਜਾਂਦਾ ਹੈ। ਜੇ ਕਿਸੇ ਕੋਲੇ 10 ਮਿੰਟ ਹਨ ਤੇ ਖਾਲਸਾ ਜੀ ਸ੍ਰੀ ਜਪੁਜੀ ਸਾਹਿਬ ਜੀ ਦੀ ਬ੍ਰਹਮ ਬਾਣੀ ਦਾ ਜਾਪ ਹੋ ਜਾਂਦਾ ਹੈ। ਨਹੀਂ ਤੇ ਮੂਲ ਮੰਤਰ ਦਾ ਜਾਪ ਕਰ ਲੇ, ਦਸਾਂ ਪਾਤਸ਼ਾਹੀਆਂ ਨੂੰ ਯਾਦ ਕਰ ਲੇ, ਸਤਿਗੁਰੂ ਜੀ ਮਹਾਰਾਜ ਨੂੰ ਯਾਦ ਕਰ ਲੇ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰ ਲੇ। ਕਿਉਂਕਿ ਖਾਲਸਾ ਜੀ ਉਹੀ ਸਮਾਂ ਹੈ ਜਿਹੜਾ ਲੇਖੇ ਵਿੱਚ ਹੈ, ਜਦੋਂ ਰੱਬ ਜੀ ਯਾਦ ਆ ਜਾਣ, ਜਦੋਂ ਗੁਰੂ ਪਿਤਾ ਯਾਦ ਆ ਜਾਣ। ਹੋਰ ਇਸ ਤੋਂ ਇਲਾਵਾ ਜਿੰਨਾ ਵੀ ਸਮਾਂ ਹੈ ਰਾਤ ਦਿਨ ਦਾ ਖਾਲਸਾ ਜੀ, ਉਹ ਸਾਰੇ ਦਾ ਸਾਰਾ ਵਿਅਰਥ ਹੈ, ਵਿਅਰਥ ਵਿਅਰਥ ਹੀ ਜਾਂਦਾ ਹੈ, ਉਹਦਾ ਕੋਈ ਲਾਭ ਨਹੀਂ ਹੈ ਕਿਸੇ ਪ੍ਰਕਾਰ ਵੀ। ਖਾਲਸਾ ਜੀ ਉਹ ਸਫਲਾ ਨਹੀਂ, ਅਸਫਲ ਹੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦੱਸਦੇ ਆ, ਭਲਿਆ ਪੁਰਸ਼ਾ ਤੂੰ ਸਾਰਾ ਦਿਨ ਕੰਮ ਕਰਦਾ, ਤੇਰਾ ਸਮਾਂ ਉਦੋਂ ਲੰਘ ਜਾਂਦਾ, ਤੂੰ ਰੱਬ ਨੂੰ ਯਾਦ ਨਹੀਂ ਕਰਦਾ, ਤੇ ਰਾਤ ਨੂੰ ਤੂੰ ਆ ਕੇ ਸੌ ਜਾਂਦਾ। ਖਾਲਸਾ ਜੀ ਨੀਂਦਰੇ ਨੂੰ, ਨੀਂਦ ਨੂੰ ਦੂਜੀ ਮੌਤ ਮੰਨਿਆ ਹੈ। ਕਿਉਂ ਦੂਸਰੀ ਮੌਤ ਮੰਨਿਆ ਹੈ? ਕਿਉਂਕਿ ਜਿਸ ਵੇਲੇ ਮਨੁੱਖ ਖਾਲਸਾ ਜੀ ਸੌਂਦਾ ਹੈ, ਉਦੋਂ ਇਹਦੇ ਸਵਾਸੇ ਜ਼ਿਆਦਾ ਖਰਚ ਹੁੰਦੇ ਹਨ। ਆਪਾਂ ਸਵਾਸਾਂ ਦੀ ਪੂੰਜੀ ਲੈ ਕੇ ਹੀ ਧਰਤੀ 'ਤੇ ਆਏ ਹਾਂ। ਸਾਡਾ ਇੱਥੇ ਖਾਲਸਾ ਜੀ ਕੋਈ ਇਹ ਨਹੀਂ ਲਿਖਿਆ ਵੀ ਸਾਡੀ ਦਾੜ੍ਹੀ ਚਿੱਟੀ ਹੋਊਗੀ ਤੇ ਫਿਰ ਇਸ ਦੁਨੀਆ ਤੋਂ ਜਾਣਾ, ਜਾਂ ਸਾਡੀ ਇੰਨੀ ਉਮਰ ਹੋ ਜਾਊਗੀ ਫਿਰ ਦੁਨੀਆ 'ਤੇ ਜਾਣਾ। ਜਦੋਂ ਸਾਡੀ ਸਵਾਸਾਂ ਦੀ ਪੂੰਜੀ ਖਰਚ ਹੋ ਗਈ, ਜਦੋਂ ਸਵਾਸ ਮੁੱਕ ਗਏ ਜਿਹੜੇ ਅਸੀਂ ਲੈ ਰਹੇ ਹਾਂ, ਜਦੋਂ ਖਾਲਸਾ ਜੀ ਇਹ ਖਤਮ ਹੋ ਗਏ, ਉਦੋਂ ਹੀ ਸਾਡੇ ਪ੍ਰਾਣ ਨਿਕਲ ਜਾਣੇ ਹਨ। ਇਹਦਾ ਖਾਲਸਾ ਜੀ ਕੋਈ ਵਸਾਹ ਨਹੀਂ ਹੈ, ਇਹ ਸਰੀਰ ਦਾ, ਇਹ ਦੇਹੀ ਦਾ ਕੋਈ ਵਸਾਹ ਨਹੀਂ ਹੈ। ਜਿਵੇਂ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕੇ ਨਾ ਆਵੈ RAM। ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦਾ ਸਿਮਰਨ ਕਰਨ ਜੇ ਤੇਰਾ ਮਨ ਕਰ ਆਵੇ ਤੇ ਇੱਕ ਕਿਣਕਾ ਮਾਤਰ ਵੀ ਢਿੱਲ ਨਾ ਲਾਵੀਂ। ਆਪਣੀ ਆਤਮਾ ਨੂੰ ਖਾਲਸਾ ਜੀ ਇਹ ਸਮਝਾ ਦਿਓ ਕਿ ਭਾਈ ਇਹ ਸਵਾਸਾ ਜਿਹੜਾ ਅੰਦਰ ਗਿਆ, ਪਤਾ ਨਹੀਂ ਇਹ ਬਾਹਰ ਆਵੇਗਾ ਕਿ ਨਹੀਂ ਆਵੇਗਾ। ਸੋ ਵਾਹਿਗੁਰੂ ਜੀ ਨੂੰ ਜਪ ਲਈਏ, ਭਜਨ ਕਰ ਲਈਏ। ਰੱਬ ਨੂੰ ਯਾਦ ਕਰਨ ਲੱਗਿਆਂ ਕਦੇ ਵੀ ਢਿੱਲ ਨਹੀਂ ਕਰਨੀ ਚਾਹੀਦੀ, ਕਦੇ ਵੀ ਖਾਲਸਾ ਜੀ ਆਲਸ ਨਹੀਂ ਕਰਨਾ ਚਾਹੀਦਾ। ਜਿਵੇਂ ਅੰਮ੍ਰਿਤ ਵੇਲੇ ਸਾਨੂੰ ਆਲਸ ਚੜ੍ਹ ਜਾਂਦੀ ਹੈ ਨਾ, ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਣ ਲੱਗਿਆਂ ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੇ ਉਹ ਵਿਰਲੇ ਗੁਰਮੁਖ ਹਨ ਉਹਨਾਂ ਉੱਤੇ ਬੜੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੀ ਕਿਰਪਾ ਹੈ, ਜਿਹੜੇ ਅੰਮ੍ਰਿਤ ਵੇਲੇ ਜਾਗਦੇ ਹਨ, ਬਾਣੀ ਪੜ੍ਹਦੇ ਹਨ, ਸਤਿਗੁਰਾਂ ਦੇ ਦਰਸ਼ਨ ਕਰਦੇ ਹਨ। ਖਾਲਸਾ ਜੀ ਸੱਚੀ ਗੱਲ ਜਾਣਿਓ, ਜੇ ਕੋਈ ਪੁੱਛੇ ਵੀ ਭਾਈ ਮੈਂ ਕਿਵੇਂ ਮਾਲੂਮ ਕਰਾਂ, ਕਿਵੇਂ ਮੈਨੂੰ ਪਤਾ ਲੱਗੇ ਕਿ ਮੇਰੇ ਉੱਤੇ ਸਤਿਗੁਰਾਂ ਦੀ ਕਿਰਪਾ ਹੈ, ਤੇ ਫਿਰ ਖਾਲਸਾ ਜੀ ਇੱਕ ਚੀਜ਼ ਵੇਖ ਲਿਓ, ਜੇ ਉਹਦੇ ਕੋਲੇ ਅੰਮ੍ਰਿਤ ਵੇਲਾ ਹੋਊਗਾ ਤੇ ਉਹਦੇ ਉੱਤੇ ਬਹੁਤ ਕਿਰਪਾ ਹੋਊਗੀ। ਜੇ ਉਹ ਖਾਲਸਾ ਜੀ ਸ਼ਾਮਾਂ ਨੂੰ ਸੰਧਿਆ ਵੇਲੇ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਰਹਿਰਾਸ ਦਾ ਜਾਪ ਕਰੇਗਾ, ਉਹਦੇ ਉੱਤੇ ਕਿਰਪਾ ਹੈ। ਜਦੋਂ ਉਹਨੂੰ ਸੌਣ ਲੱਗਿਆ ਚੇਤਾ ਹੋਵੇਗਾ ਕਿ ਮੈਂ ਕੀਰਤਨ ਸੋਹਲਾ ਜੀ ਦਾ ਪਾਠ ਕਰਕੇ ਸੌਣਾ, ਉਹਦੇ ਉੱਤੇ ਸਤਿਗੁਰਾਂ ਦੀ ਕਿਰਪਾ ਹੈ। ਬਿਨਾਂ ਕਿਰਪਾ ਤੋਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾ ਸਕਦਾ, ਬਿਨਾਂ ਕਿਰਪਾ ਤੋਂ ਪੰਜ ਬਾਣੀਆਂ ਦਾ ਨੇਮ ਨਹੀਂ ਕੀਤਾ ਜਾ ਸਕਦਾ। ਖਾਲਸਾ ਜੀ ਮਹਾਰਾਜ ਦੀ ਕਿਰਪਾ ਹੀ ਹੈ, ਫਿਰ ਹੀ ਇਹ ਜਾਪ ਹੁੰਦੇ ਹਨ। ਤੇ ਉਹ ਆਪਣੇ ਆਪ ਨੂੰ ਵੱਡਿਆਂ ਭਾਗਾਂ ਵਾਲੇ ਜਾਣਨ, ਆਪਣੇ ਉੱਤੇ ਸਤਿਗੁਰਾਂ ਦੀ ਪੂਰੀ ਕਿਰਪਾ ਜਾਣਨ, ਜਿਹੜੇ ਖਾਲਸਾ ਜੀ ਅੰਮ੍ਰਿਤ ਵੇਲੇ ਜਾਗਦੇ ਹਨ, ਮਹਾਰਾਜ ਜੀਆਂ ਦੀ ਬਾਣੀ ਪੜ੍ਹਦੇ ਹਨ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਰਨ ਨੂੰ ਤੱਕਦੇ ਹਨ। ਨਹੀਂ ਤੇ ਖਾਲਸਾ ਜੀ ਸਾਰਾ ਜਿਹੜਾ ਜਗਤ ਹੈ ਉਹ ਸੁੱਤਿਆਂ ਹੀ ਜ਼ਿੰਦਗੀ ਲੰਘਾਈ ਜਾ ਰਿਹਾ, ਦਿਨੇ ਵੀ ਸੁੱਤੇ ਰਹਿੰਦੇ, ਰਾਤ ਵੀ ਸੁੱਤੇ ਰਹਿੰਦੇ। ਇਹ ਤ੍ਰੈ ਗੁਣ ਮਾਇਆ ਜਿਹੜੀ ਹੈ ਖਾਲਸਾ ਜੀ, ਇਹਦੇ ਵਿੱਚ ਸਾਰੇ ਦਾ ਸਾਰਾ ਸੰਸਾਰ ਹੀ ਸੁੱਤਾ ਹੈ। ਸੋ ਉਹ ਪਰਮੇਸ਼ਰ ਜਿਹੜਾ ਵਾਹਿਗੁਰੂ ਹੈ, ਸਦਾ ਸਾਡੇ ਅੰਗ ਸੰਗ ਸਾਨੂੰ ਵੇਖਦਾ ਸੁਣਦਾ ਸਭ ਕੁਝ ਖਾਲਸਾ ਜੀ ਉਹਨੂੰ ਪਤਾ ਹੈ। ਫਿਰ ਉਸ ਵਾਹਿਗੁਰੂ ਜੀ ਨੂੰ ਕਦੇ ਵੀ ਵਿਸਾਰੀਏ ਨਾ। ਤੇ ਜਿਹੜੇ ਖਾਲਸਾ ਜੀ ਸਾਡੇ ਪਾਪ ਹੁੰਦੇ ਹਨ, ਸਾਡੇ ਗੁਨਾਹ ਹੁੰਦੇ ਹਨ, ਉਹੀ ਜਿਹੜੇ ਹਨ ਉਹ ਡਰਦੇ ਹਨ ਲੋਕ, ਉਹਨਾਂ ਨੂੰ ਡਰ ਪਿਆ ਰਹਿੰਦਾ ਹੈ ਘਾਟੇ ਦਾ, ਨੁਕਸਾਨ ਦਾ। ਤੇ ਜਿਹੜੇ ਖਾਲਸਾ ਜੀ ਸਤਿਗੁਰਾਂ ਦੀ ਸ਼ਰਣੀ ਰਹਿੰਦੇ ਹਨ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਵਿਆਪਦਾ। ਕੋਈ ਘਾਟਾ ਪੈ ਜਾਵੇ ਤਾਂ ਵੀ ਮਹਾਰਾਜ ਦਾ ਸ਼ੁਕਰ ਕਰਦੇ ਆ, ਲਾਭ ਹੋ ਜਾਵੇ ਤਾਂ ਵੀ ਸਤਿਗੁਰਾਂ ਦਾ ਸ਼ੁਕਰ ਕਰਦੇ ਆ। ਮਹਾਰਾਜ ਕਹਿੰਦੇ, ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ, ਸੋ ਡਰੈ ਜਿਨ ਪਾਪ ਕਮੱਤੇ RAM। ਜਿਨ੍ਹਾਂ ਨੇ ਪਾਪ ਕਮਾਏ ਹਨ ਉਹੀ ਡਰਦੇ ਹਨ। ਵਾਹਿਗੁਰੂ ਜੀ ਤੇ ਸਦਾ ਹੀ ਸੁਣਦੇ ਵੇਖਦੇ, ਸਦਾ ਹੀ ਅੰਗ ਸੰਗ ਖਾਲਸਾ ਜੀ। ਦੁਕਾਲੰ ਪਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਮਹਾਰਾਜ ਤੇ ਸਦਾ ਹੀ ਸਾਡੇ ਅੰਗ ਸੰਗ ਹਨ।
ਪਰ ਖਾਲਸਾ ਜੀ, ਪਾਪ ਜਿਹੜੇ ਹਨ ਇਹ ਉਦੋਂ ਹੀ ਦੂਰ ਹੋ ਸਕਦੇ ਜਦੋਂ ਸਤਿਗੁਰਾਂ ਦੀ ਚਰਣੀ ਲੱਗ ਜਾਵਾਂਗੇ, ਸਤਿਗੁਰਾਂ ਦੇ ਦਿੱਤੇ ਹੋਏ ਉਪਦੇਸ਼ ਨੂੰ ਕਮਾਵਾਂਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਇਹ ਫਰਮਾਨ ਹੈ, ਜਿਨ੍ਹਾਂ ਖਾਲਸਾ ਜੀ ਮਨੁੱਖਾਂ ਦਾ ਅੰਦਰ ਪਵਿੱਤਰ ਹੈ, ਉਹ ਕਿੱਦਾਂ ਹੋਇਆ? ਜਿਹੜੇ ਨਾਮ ਜਪਦੇ ਹਨ, ਫਿਰ ਉਹ ਖਾਲਸਾ ਜੀ ਆਪਣੇ ਸਾਰੇ ਪਾਪਾਂ ਨੂੰ ਗਲੋਂ ਲਾਹ ਕੇ ਸਿੱਟ ਦਿੰਦੇ ਹਨ। ਇਹ ਮਹਾਰਾਜ ਦਾ ਬਚਨ ਹੈ, ਜਿਸ ਅੰਤਰ ਹਿਰਦਾ ਸੁੱਧ ਹੈ ਮੇਰੀ ਜਿੰਦੜੀਏ, ਤਿਨ ਜਨ ਸਭ ਡਰ ਸੁੱਟ ਘੱਤੇ ਰਾਮ। ਉਹਨਾਂ ਨੇ ਸਾਰੇ ਹੀ ਆਪਣੇ ਡਰ ਹਨ ਜਿਹੜੇ ਹਨ, ਤਰਾਸ ਹਨ ਜਿਹੜੇ, ਉਹ ਖਾਲਸਾ ਜੀ ਸੁੱਟ ਦਿੱਤੇ ਹਨ, ਕਿਉਂਕਿ ਉਹਨਾਂ ਦਾ ਅੰਤঃਕਰਨ ਹੈ ਜਿਹੜਾ, ਅੰਤঃਕਰਨ ਹੈ ਜਾਂ ਅੰਦਰ ਹੈ ਜਾਂ ਮਨ ਹੈ, ਉਹ ਖਾਲਸਾ ਜੀ ਸ਼ੁੱਧ ਹੋ ਗਿਆ ਹੈ। ਸੋ ਮਹਾਰਾਜ ਸਾਨੂੰ ਇਹੀ ਗੱਲ ਸਮਝਾਉਂਦੇ, ਗੁਰਮੁਖੋ ਨਾਮ ਜਪਿਆ ਕਰੀਏ, ਕਿਉਂਕਿ ਬਿਨਾਂ ਨਾਮ ਤੋਂ ਖਾਲਸਾ ਜੀ ਹੋਰ ਕੋਈ ਬਚਾ ਨਹੀਂ ਸਾਨੂੰ ਸਕਦਾ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕਰ ਨੇੜ ਨਾ ਆਵੈ ਰਾਮ। ਜਿਹੜੇ ਨਾਮ ਜਪਦੇ ਹਨ ਉਹਨਾਂ ਦੇ ਕੋਲ ਤੇ ਖਾਲਸਾ ਜੀ ਜਮ ਵੀ ਨਹੀਂ ਆਉਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਰੱਖਿਆ ਕਰਦੇ ਹਨ। ਸੋ ਗੁਰਮੁਖੋ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਣੀ ਆ ਜਾਈਏ, ਕਿਉਂਕਿ ਸਤਿਗੁਰਾਂ ਦੀ ਸ਼ਰਣੀ ਜਾਣ ਨਾਲ ਹੀ ਖਾਲਸਾ ਜੀ ਤ੍ਰਿਸ਼ਨਾ ਲੱਥਦੀ ਹੈ। ਜੇ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਜਪਾਂਗੇ, ਫਿਰ ਖਾਲਸਾ ਜੀ ਜਿਹੜੀ ਸਾਨੂੰ ਤ੍ਰਿਸ਼ਨਾ ਲੱਗੀ ਹੋਈ ਹੈ ਦੁਨਿਆਵੀ ਪਦਾਰਥਾਂ ਦੀ, ਦੁਨਿਆਵੀ ਖਾਹਿਸ਼ਾਂ ਦੀ, ਉਹ ਸਾਰੀ ਉਤਰ ਜਾਵੇਗੀ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਣਗੇ ਉਹਨਾਂ ਦੀ ਤ੍ਰਿਸ਼ਨਾ ਨਾਸ ਹੋਵੇਗੀ, ਦੂਰ ਹੋਵੇਗੀ। ਉਹਨਾਂ ਦਾ ਫਿਰ ਖਾਲਸਾ ਜੀ ਪਰਮੇਸ਼ਰ ਵੱਲ ਧਿਆਨ ਹੋਵੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਤੇ ਸਾਨੂੰ ਪੈਰ ਪੈਰ ਤੇ ਖਾਲਸਾ ਜੀ ਇਹ ਚੀਜ਼ ਸਮਝਾਉਂਦੇ ਆ ਕਿ ਉਹ ਪਰਮੇਸ਼ਰ ਜਿਹੜਾ ਹੈ ਸਾਰਿਆਂ ਜੀਵਾਂ ਨੂੰ ਪਾਲਣ ਵਾਲਾ ਹੈ, ਸਾਰਿਆਂ ਦਾ ਮਾਂ ਪਿਓ ਹੈ, ਉਹਨੂੰ ਕਦੇ ਵਿਸਾਰੀਏ ਨਾ, ਕਦੇ ਨਾ ਭੁੱਲੀਏ, ਕਿਉਂਕਿ ਉਹਦਾ ਦਿੱਤਾ ਹੀ ਅਸੀਂ ਖਾਂਦੇ ਹਾਂ, ਸਭ ਕੁਛ ਉਹਦਾ ਦਿੱਤਾ ਵਰਤ ਰਿਹਾ ਹੈ ਖਾਲਸਾ ਜੀ। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ ਰਾਮ। ਸੱਚੇ ਪਾਤਸ਼ਾਹ ਤੇ ਸਾਨੂੰ ਸਮਝਾਉਂਦੇ ਹਨ ਕਿ ਜਿਵੇਂ ਮਾਂ ਬਾਪ ਆਪਣੇ ਬੱਚਿਆਂ ਨੂੰ ਪਾਲਦਾ ਹੈ, ਇਵੇਂ ਪਰਮੇਸ਼ਰ ਵਾਹਿਗੁਰੂ ਜੀ ਸਾਨੂੰ ਪਾਲਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦਾ ਨਾਮ ਜਪਿਆ ਕਰੀਏ, ਉਹਦਾ ਭਜਨ ਕਰਿਆ ਕਰੀਏ, ਫਿਰ ਖਾਲਸਾ ਜੀ ਇਸ ਸੰਸਾਰ ਵਿੱਚ ਆਉਣਾ ਸਫਲਾ ਹੈ। ਫਿਰ ਖਾਲਸਾ ਜੀ ਅਸੀਂ ਵੱਡੇ ਮੱਲ ਬਣਾਂਗੇ, ਇਹ ਅਖਾੜੇ ਨੂੰ ਜਿੱਤ ਕੇ ਜਾਵਾਂਗੇ। ਇਹ ਜੋ ਦੁਨੀਆ ਦਾ ਅਖਾੜਾ ਹੈ, ਇਹਦੇ ਵਿੱਚ ਖਾਲਸਾ ਜੀ ਭਜਨੀਕ ਬੰਦੇ ਜਿੱਤਦੇ ਹਨ। ਜਿਵੇਂ ਸੰਸਾਰਕ ਜਿਹੜਾ ਅਖਾੜਾ ਹੁੰਦਾ ਹੈ ਪਹਿਲਵਾਨਾਂ ਦਾ, ਖਾਲਸਾ ਜੀ ਉਹ ਪਹਿਲਵਾਨਾਂ ਨੂੰ ਲੜਨ ਵਾਸਤੇ ਜ਼ੋਰ ਦੀ ਲੋੜ ਹੁੰਦੀ ਹੈ, ਘਿਓ ਦੀ ਲੋੜ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ। ਪਰ ਇਹ ਜਿਹੜਾ ਸੰਸਾਰ ਰੂਪੀ ਅਖਾੜਾ ਹੈ, ਇਹਦੇ ਵਿੱਚ ਭਜਨ ਦੀ ਲੋੜ ਹੈ। ਜਿਹੜਾ ਪਰਮੇਸ਼ਰ ਵਾਹਿਗੁਰੂ ਜੀ ਦਾ ਚਿੰਤਨ ਕਰੇਗਾ, ਭਜਨ ਕਰੇਗਾ, ਸਿਮਰਨ ਕਰੇਗਾ, ਉਹ ਜ਼ਿਆਦਾ ਬਲਵਾਨ ਹੋਵੇਗਾ, ਉਹ ਪਹਿਲਵਾਨ ਹੋਵੇਗਾ, ਉਹ ਭਲਵਾਨ ਹੋਵੇਗਾ। ਉਹ ਫਿਰ ਖਾਲਸਾ ਜੀ ਇਹ ਸੰਸਾਰ ਸਮੁੰਦਰ ਜਿਹੜਾ ਅਖਾੜਾ ਹੈ ਇੱਥੋਂ ਪਾਰ ਹੋ ਜਾਵੇਗਾ।
ਨਹੀਂ ਤੇ ਖਾਲਸਾ ਜੀ ਧੂੜ ਆਪਾਂ ਨੂੰ ਚੱਟਣੀ ਪਵੇਗੀ, ਐਸੇ ਖੱਡੇ ਵਿੱਚ ਜਾ ਪਵਾਂਗੇ ਜਿਹੜਾ ਖਾਲਸਾ ਜੀ 84 ਲੱਖ ਜੂਨ ਦਾ ਹੈ ਤੇ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਸਾਲ ਲੱਗ ਜਾਣਗੇ ਖਾਲਸਾ ਜੀ ਜਨਮ ਭੋਗਦਿਆਂ, ਜੂਨਾਂ ਭੋਗਦਿਆਂ, ਫਿਰ ਕਿਤੇ ਰੱਬ ਦੀ ਕੋਈ ਖੁਸ਼ੀ ਸਾਡੇ ਤੇ ਹੋਵੇਗੀ ਤੇ ਸਾਨੂੰ ਫਿਰ ਮਨੁੱਖਾ ਜਨਮ ਮਿਲੇਗਾ। ਜਿਹੜਾ ਹੁਣ ਸਾਨੂੰ ਮਿਲਿਆ ਹੈ ਇਹਦਾ ਲਾਭ ਲੈ ਲਈਏ, ਲਾਹਾ ਲੈ ਲਈਏ। ਇਹ ਵਾਰ-ਵਾਰ ਖਾਲਸਾ ਜੀ ਬੇਨਤੀਆਂ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਬਾਣੀ ਵਿੱਚ ਬਚਨ ਕਰਦੇ, ਗੁਰਮੁਖੋ ਪਰਮੇਸ਼ਰ ਨਾਲ ਜੁੜ ਜਾਵੋ, ਕਿਉਂਕਿ ਉਹ ਇੱਕੋ ਇੱਕ ਦਾਤਾ ਹੈ ਜਿਹੜਾ ਸਾਡੀ ਰੱਖਿਆ ਕਰਨ ਵਾਲਾ ਹੈ, ਜਿਹੜਾ ਸਾਨੂੰ ਰੱਖ ਲਵੇਗਾ। ਨਹੀਂ ਤੇ ਹੋਰ ਦੂਜਾ ਕੋਈ ਆਸਰਾ ਸਹਾਰਾ ਹੀ ਨਹੀਂ ਹੈ ਜਿਹੜਾ ਖਾਲਸਾ ਜੀ ਸਾਡੀ ਰੱਖਿਆ ਕਰ ਸਕੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਬਾਣੀ ਵਿੱਚ ਬਚਨ ਕਰਦੇ ਉਹਨਾਂ ਨੂੰ ਸੱਤ ਕਰਕੇ ਜਾਣੀਏ। ਜਿਹੜੇ ਗੁਰੂ ਕੇ ਸਿੱਖ ਹਨ ਉਹ ਮਹਾਰਾਜ ਜੀਆਂ ਦੇ ਇੱਕ ਇੱਕ ਬੋਲ ਨੂੰ ਖਾਲਸਾ ਜੀ ਸੱਤ ਕਰਕੇ ਜਾਣਦੇ ਹਨ, ਮੋਤੀਆਂ ਵਾਂਗ ਮੋਤੀ ਜਾਣਦੇ ਹਨ ਸ਼ਬਦਾਂ ਨੂੰ ਤੇ ਹੰਸ ਬਣ ਕੇ ਚੁਗਦੇ ਹਨ। ਤੇ ਕਈ ਖਾਲਸਾ ਜੀ ਜਿਹੜੇ ਮੂਰਖ ਹਨ ਉਹ ਕਹਿੰਦੇ ਸਤਿਗੁਰਾਂ ਨੇ ਐਵੇਂ ਹੀ ਬੋਲਿਆ, ਇਹ ਕਿਹੜਾ ਸੱਚ ਹੈ। ਕਈ ਬੜੇ ਖਾਲਸਾ ਜੀ ਛਾਤੀ ਉੱਤੇ ਹੱਥ ਮਾਰ ਕੇ ਕਹਿੰਦੇ ਆ ਵੀ ਇਹ ਜਗਤ ਵਿੱਚ ਹੀ ਸਭ ਕੁਝ ਹੈ, ਨਰਕ ਸਵਰਗ ਇੱਥੇ ਹੀ ਹਨ। ਇੱਥੇ ਦੇ ਖਾਲਸਾ ਜੀ ਜੋ ਤੁਸੀਂ ਇਸ ਜਨਮ ਵਿੱਚ ਕਰ ਰਹੇ ਹੋ ਉਹਦਾ ਮਹਾਰਾਜ ਉਸੇ ਵੇਲੇ ਨਿਤਾਰਾ ਕਰੀ ਜਾ ਰਹੇ, ਪਰ ਜਿਹੜੀ ਪੰਡ ਪਿਛਲੇ ਜਨਮਾਂ ਦੀ ਚੁੱਕੀ ਹੈ ਉਹਨੂੰ ਕੌਣ ਗਿਣੇਗਾ, ਉਹਨੂੰ ਕਿਵੇਂ ਲਾਹੋਗੇ ਸਿਰ ਤੋਂ, ਉਹ ਤੇ ਭਾਰੀ ਹੁੰਦੀ ਜਾ ਰਹੀ ਹੈ। ਜਦੋਂ ਅਸੀਂ ਨਾਮ ਨਹੀਂ ਜਪਣਾ, ਭਜਨ ਨਹੀਂ ਕਰਨਾ, ਬੰਦਗੀ ਨਹੀਂ ਕਰਨੀ, ਉਹ ਪੰਡ ਨੇ ਭਾਰੀ ਹੁੰਦੀ ਜਾਣਾ। ਤੇ ਖਾਲਸਾ ਜੀ ਸਿਰ ਉੱਤੇ ਪੰਡ ਹੋਵੇ ਤੇ ਤੁਰਿਆ ਨਹੀਂ ਜਾਂਦਾ। ਸੋ ਇਹ ਚੇਤਾ ਕਰ ਲਵੋ ਕਿ ਦਰਗਾਹ ਦਾ ਰਸਤਾ, ਧਰਮ ਰਾਜੇ ਦੀ ਦਰਗਾਹ ਦਾ ਰਸਤਾ ਬੜਾ ਉੱਚਾ, ਬੜੀ ਦੂਰ ਹੈ ਤੇ ਜੇ ਖਾਲਸਾ ਜੀ ਪਾਪਾਂ ਦੀ ਪੰਡ ਚੁੱਕ ਕੇ ਜਾਣਾ ਪਵੇਗਾ ਤੇ ਬਹੁਤ ਸਮਾਂ ਲੱਗੇਗਾ। ਸੋ ਇਹ ਵਿਚਾਰ ਕਰਿਆ ਕਰੋ, ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ, ਜਿਨ੍ਹਾਂ ਦੀ ਕਿਰਪਾ ਸਦਕਾ ਜੋ ਇਹ ਆਈ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਖਾਲਸਾ ਜੀ ਹੱਡ ਬੀਤੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਭਾਈ ਸਾਹਿਬ ਜੀ ਬਾਬਾ ਦੀਪ ਸਿੰਘ ਸਾਹਿਬ ਦੀ ਮਹਿਮਾ ਸੁਣ ਕੇ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਦੇ ਘਰ ਗਿਆ, ਮੇਰੇ ਤੇ ਵੀ ਸਤਿਗੁਰਾਂ ਨੇ ਕਿਰਪਾ ਕੀਤੀ। ਸੋ ਖਾਲਸਾ ਜੀ ਮਹਾਰਾਜ ਦੇ ਘਰ ਤੇ ਲੱਖਾਂ ਕਰੋੜਾਂ ਦੁਨੀਆ ਢੁੱਕਦੀ ਹੈ ਤੇ ਲੱਖਾਂ ਕਰੋੜਾਂ ਦੇ ਨਾਲ ਹੀ ਕੌਤਕ ਹੁੰਦੇ ਹਨ। ਜਿਵੇਂ ਕਈਆਂ ਦੇ ਮਨ ਵਿੱਚ ਇਹ ਵਿਚਾਰ ਆ ਜਾਂਦੀ ਹੈ ਵੀ ਰੋਜ਼ ਇਹ ਕਿੱਥੋਂ ਹੱਡ ਬੀਤੀ ਲਿਆਉਂਦੇ ਆ, ਕਿਉਂਕਿ ਦਾਸ ਨੂੰ ਕਿਸੇ ਨੇ ਪੁੱਛਿਆ ਵੀ ਸੀ। ਤੇ ਖਾਲਸਾ ਜੀ ਸ਼ਹੀਦਾਂ ਦੇ ਅਸਥਾਨ ਤੇ, ਸਤਿਗੁਰਾਂ ਦੇ ਅਸਥਾਨ ਤੇ ਲੱਖਾਂ ਦੇ ਹਿਸਾਬ ਨਾਲ, ਕਰੋੜਾਂ ਦੇ ਹਿਸਾਬ ਨਾਲ ਰੋਜ਼ ਦੁਨੀਆ ਜਾਂਦੀ ਹੈ ਤੇ ਖਾਲਸਾ ਜੀ ਰੋਜ਼ ਹੀ ਕਿਸੇ ਨਾ ਕਿਸੇ ਨਾਲ ਕੌਤਕ ਹੁੰਦੇ ਆ। ਅੱਵਲ ਤੇ ਸਾਰਿਆਂ ਨਾਲ ਹੀ ਹੁੰਦੇ ਨੇ, ਪਰ ਫਿਰ ਵੀ ਜੇ ਖਾਲਸਾ ਜੀ ਸਾਰਿਆਂ ਦੀ ਗਿਣਤੀ ਵੀ ਨਾ ਕਰੀਏ ਤੇ ਮਹਾਰਾਜ ਇੱਕ ਦਿਨ ਵਿੱਚ ਕਿੰਨੀ ਖੇਡ ਵਰਤਾ ਰਹੇ ਆ, ਸੋ ਉਹਦਾ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਭਲੀ ਪੂਰਨ ਪਰਮੇਸ਼ਰ ਹੈ। ਖਾਲਸਾ ਜੀ ਨਿੱਕੀਆਂ ਨਿੱਕੀਆਂ ਖੇਡਾਂ ਤੇ ਸਾਡੇ ਨਾਲ ਰੋਜ਼ ਹੁੰਦੀਆਂ, ਜੇ ਉਹ ਸੁਣਾਉਣ ਲੱਗ ਜਾਈਏ ਤੇ ਮੇਰੇ ਹਿਸਾਬ ਨਾਲ ਸਾਲ 2 ਸਾਲ ਉਹੀ ਸੁਣਾਉਂਦੇ ਰਵਾਂਗੇ।
ਤੇ ਜਿਹੜੀ ਸੰਗਤ ਨਾਮ ਜਪਦੀ ਆ, ਭਜਨ ਕਰਦੀ ਆ, ਸ਼ਰਧਾ ਮਹਾਰਾਜ ਤੇ ਰੱਖਦੀ ਆ, ਉਹਨਾਂ ਨਾਲ ਸਤਿਗੁਰੂ ਖੇਡਾਂ ਕਰਦੇ ਹਨ। ਸੋ ਇਹ ਭਾਈ ਸਾਹਿਬ ਨੇ ਜਿਹੜੀ ਹੱਡਬੀਤੀ ਸੁਣਾਈ ਆ, ਉਹ ਸਰਵਣ ਕਰੀਏ। ਇਹ ਵੀਰ ਜੀ ਦੱਸਦੇ ਆ ਕਿ ਵੀਰ ਜੀ, ਮੈਂ ਹਿੰਦੂ ਪਰਿਵਾਰ ਤੋਂ ਹਾਂ ਤੇ ਮੇਰੇ ਪਰਿਵਾਰ ਵਿੱਚ ਮੇਰੀ ਮਾਂ ਹੀ ਹੈ ਇਕੱਲੀ, ਬਾਪੂ ਮੇਰਾ ਚੜ੍ਹਾਈ ਕਰ ਗਿਆ ਸੀ, ਛੋਟੇ ਹੁੰਦੇ ਸਾਂ। ਤੇ ਕਹਿੰਦਾ ਮੈਂ ਫੈਕਟਰੀ ਵਿੱਚ ਕੰਮ ਕਰਕੇ ਦਿਹਾੜੀਆਂ ਲਾ ਕੇ ਦਿੱਲੀ ਵੀ ਮੈਂ ਕੰਮ ਕੀਤਾ, ਬੰਬੇ 'ਚ ਵੀ ਕੰਮ ਕੀਤਾ ਤੇ ਫਿਰ ਕਹਿੰਦਾ ਇੱਥੇ ਪੰਜਾਬ ਆ ਕੇ ਲੁਧਿਆਣੇ ਫੈਕਟਰੀਆਂ 'ਚ ਕੰਮ ਕੀਤਾ। ਕਹਿੰਦਾ ਫੈਕਟਰੀਆਂ 'ਚ ਕੰਮ ਕਰ ਕਰਕੇ ਮਹਾਰਾਜ ਦੀ ਕਿਰਪਾ ਸਦਕਾ ਅਸੀਂ ਆਪ ਕੱਪੜੇ ਦਾ ਕੰਮ ਸ਼ੁਰੂ ਕਰ ਲਿਆ, ਕੱਪੜੇ ਦੀ ਦੁਕਾਨ ਅਸੀਂ ਕਰ ਲਈ ਤੇ ਮਹਾਰਾਜ ਨੇ ਬੜੀ ਸਾਡੀ ਬਾਂਹ ਫੜੀ, ਸਾਡੇ 'ਤੇ ਬੜੀ ਮਹਾਰਾਜ ਨੇ ਕਿਰਪਾ ਕੀਤੀ। ਤੇ ਕਹਿੰਦੇ ਵੀ ਸਾਡੇ ਨਾ ਮੇਰੀ ਦੁਕਾਨ ਦੇ ਉੱਤੇ ਇੱਕ ਸਰਦਾਰ ਸਿੰਘ ਜਿਹੜਾ ਮੁੰਡਾ ਉਹ ਕੰਮ 'ਤੇ ਲੱਗਾ ਤੇ ਉਹਨੇ ਜਦੋਂ ਵੀ ਉਹਨੇ ਰੋਟੀ ਖਾਣ ਬੈਠਣਾ ਤਾਂ ਉਹਨੇ ਪਹਿਲਾਂ ਪਾਠ ਕਰਨਾ, ਰੋਟੀ ਖਾਣ ਤੋਂ ਬਾਅਦ 'ਚ ਵੀ ਪਾਠ ਕਰਨਾ। ਜਦੋਂ ਉਹਨੇ ਦੁਕਾਨ 'ਚ ਆਉਣਾ, ਉਹਨੇ ਅਰਦਾਸ ਕਰਨੀ, ਮਹਾਰਾਜ ਜੀ ਮੈਂ ਇੱਥੇ ਕੰਮ 'ਤੇ ਲੱਗਾ, ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਬਹੁਤਾ ਦਈਂ ਤਾਂ ਜੋ ਇਹਨਾਂ ਦੀ ਦੁਕਾਨ ਤੋਂ ਮੈਨੂੰ ਵੀ ਮਿਲੇ। ਇੱਦਾਂ ਉਹ ਅਰਦਾਸ ਕਰਦਾ ਸੀ। ਕਹਿੰਦਾ ਮੈਂ ਉਹਦੇ ਮੂੰਹੋਂ ਇੱਕ ਵਾਰ ਸੁਣੀ ਤੇ ਬੜਾ ਹੈਰਾਨ ਹੋਇਆ ਵੀ ਦੂਜੇ ਬੰਦੇ ਦਾ ਕੌਣ ਸੁੱਖ ਮੰਗਦਾ ਹੈ, ਪਰ ਖਾਲਸਾ ਜੀ ਗੁਰੂ ਕੇ ਸਿੱਖ ਸਾਰਿਆਂ ਦਾ ਸੁੱਖ ਮੰਗਦੇ ਹਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਕੇ ਖਾਲਸੇ, ਗੁਰੂ ਕੇ ਸਿੰਘ, ਗੁਰੂ ਕੇ ਵਜ਼ੀਰ ਸਾਰਿਆਂ ਦਾ ਭਲਾ ਲੋਚਦੇ ਹਨ। ਖਾਲਸਾ ਜੀ ਸਾਡੇ ਤੇ ਗੁਰੂ ਮਹਾਰਾਜ ਸਾਰਿਆਂ ਦਾ ਭਲਾ ਲੋਚਦੇ ਹਨ, ਕਿਉਂਕਿ ਉਹ ਪਰਮੇਸ਼ਰ ਹੈ। ਉਹ ਕਿਸੇ ਚੀਜ਼ ਦਾ ਅਵਤਾਰ ਨਹੀਂ, ਕਿਸੇ ਦੇਵੀ ਦੇਵਤੇ ਦਾ ਅਵਤਾਰ ਨਹੀਂ ਜਿਨ੍ਹਾਂ ਨੇ ਆਪੋ ਆਪਣਾ ਸੋਚਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਰੀ ਸ੍ਰਿਸ਼ਟੀ ਦੇ ਮਾਲਕ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰਬ ਸਾਂਝੀਵਾਲਤਾ ਦੇ ਖਾਲਸਾ ਜੀ ਪੀਰ ਹਨ। ਸੋ ਮਹਾਰਾਜ ਨੇ ਇਹ ਖਾਲਸਾ ਜੀ ਸਿੱਖਾਂ ਨੂੰ ਸਿਖਾਉਣਾ ਕੀਤਾ ਹੈ। ਉਹ ਵੀਰ ਕਹਿੰਦਾ, ਭਾਈ ਸਾਹਿਬ ਜੀ ਮੇਰਾ ਵਿਆਹ ਹੋਇਆ, ਵਿਆਹ ਥੋੜ੍ਹਾ ਜਿਹਾ ਘਰ ਚੰਗੇ ਹੋ ਗਿਆ, ਅਸੀਂ ਥੋੜ੍ਹੇ ਜਿਹੇ ਮਾਤੜ ਸਾਂ ਲਾ ਲਓ ਵੀ ਉਹ ਚੰਗੇ ਘਰ ਵਿੱਚ ਹੋ ਗਿਆ। ਉਹ ਜਿਹੜੀ ਬੀਬੀ ਸੀ ਉਹ ਕਹਿੰਦੀ ਸੀ ਵੀ ਭਾਈ ਮੈਨੂੰ ਰੋਜ਼ ਘੁਮਾਓ, ਮੈਨੂੰ ਪੈਸਾ ਧੇਲਾ ਖੁੱਲ੍ਹਾ ਚਾਹੀਦਾ। ਕਹਿੰਦਾ ਚਲੋ ਜਿੰਨਾ ਮੇਰੇ ਕੋਲ ਹੋਇਆ ਮੈਂ ਉਹ ਕਰਦਾ ਰਿਹਾ। ਆਖਰ ਨੂੰ ਕਹਿੰਦਾ ਉਹ ਮੇਰੀ ਮਾਤਾ ਨਾਲ ਬਹੁਤ ਗਲਤ ਬੋਲਣ ਲੱਗ ਪਈ, ਵਿਵਹਾਰ ਗਲਤ ਕਰਨ ਲੱਗ ਪਈ। ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਫਿਰ ਖਾਲਸਾ ਜੀ ਆਸੇ-ਪਾਸੇ ਗੁਆਂਢੀਆਂ ਨੇ ਵੀ ਦੱਸਿਆ ਵੀ ਤੇਰੀ ਮਾਤਾ ਨੂੰ ਬਹੁਤ ਮਾੜਾ ਬੋਲਦੀ। ਤੇ ਖਾਲਸਾ ਜੀ ਕਲਾ ਘਰ ਵਿੱਚ ਵਧਣੀ ਸ਼ੁਰੂ ਹੋ ਗਈ। ਕਹਿੰਦਾ ਬਹੁਤ ਕਲਾ ਵਧੀ, ਇੱਥੋਂ ਤੱਕ ਵਧੀ ਵੀ ਆਪਣੇ ਘਰ ਚਲੀ ਗਈ। ਦੋ ਮੇਰੇ ਬੱਚੇ ਸਨ, ਆਪਣੇ ਘਰ ਚਲੀ ਗਈ, ਬੱਚਿਆਂ ਨੂੰ ਨਾਲ ਲੈ ਗਈ। ਕਹਿੰਦਾ ਮੈਂ 2-4 ਵਾਰ ਗਿਆ ਲੈਣ ਵਾਸਤੇ, ਪਰ ਉਹ ਉੱਥੋਂ ਨਹੀਂ ਆਈ। ਬੜੀਆਂ ਉਹਨਾਂ ਦੀਆਂ ਤਰਲੇ ਮਿੰਨਤਾਂ ਮੈਂ ਕੀਤੀਆਂ, ਉਹਨਾਂ ਦਾ ਪਰਿਵਾਰ ਵੀ ਮੈਨੂੰ ਧੱਕੇ ਮਾਰਦਾ ਸੀ, ਕਿਉਂਕਿ ਉਹਨਾਂ ਕੋਲੇ ਚਾਰ ਪੈਸੇ ਸੀ। ਜਦੋਂ ਜਿੱਥੇ ਪੈਸੇ ਹੋਣ ਉੱਥੇ ਖਾਲਸਾ ਜੀ ਹੈਂਕੜ ਤੇ ਹੰਕਾਰ ਆਪਣੇ ਆਪ ਆ ਜਾਂਦਾ। ਮਾਇਆ ਇੱਕ ਐਸੀ ਚੀਜ਼ ਹੈ ਖਾਲਸਾ ਜੀ ਕਿ ਮਾਇਆ ਜਿਸ ਬੰਦੇ ਦੀ ਜੇਬ ਵਿੱਚ ਆ ਜਾਂਦੀ ਹੈ ਉਹਦੀ ਮੱਤ ਮਾਰ ਦਿੰਦੀ ਹੈ।
ਮਾਇਆ ਇੱਕ ਐਸਾ ਰੂਪ ਹੈ, ਪਰਮੇਸ਼ਰ ਦੀ ਐਸੀ ਸ਼ਕਤੀ ਹੈ, ਇਹਨੇ ਵੱਡੇ ਵੱਡੇ ਰਿਸ਼ੀਆਂ ਨੂੰ ਰੋਲ ਕੇ ਰੱਖਤਾ ਖਾਲਸਾ ਜੀ। ਇਹਨੇ ਬ੍ਰਹਮਾ ਜੀ ਵਰਗਿਆਂ ਨੂੰ ਰੋਲਿਆ, ਸ਼ਿਵਜੀ ਭਗਵਾਨ ਵਰਗਿਆਂ ਨੂੰ ਰੋਲ ਛੱਡਿਆ, ਵੱਡੇ ਵੱਡੇ ਦੇਵ ਦੈਂਤ ਸਭ ਰੋਲ ਛੱਡੇ। ਇਹ ਐਸੀ ਬਲੀ ਹੈ। ਤੇ ਅਸੀਂ ਕਿਹੜੀ ਬਾਗ ਦੀ ਮੂਲੀ ਹਾਂ? ਅਸੀਂ ਸੋਚਦੇ ਹਾਂ ਵੀ ਨਹੀਂ ਭਾਈ, ਸਾਡੇ ਤੇ ਤੇ ਬੜੀ ਗੁਰੂ ਸਾਹਿਬ ਦੀ ਕਿਰਪਾ, ਜਿਹਦੇ ਕੋਲੇ ਚਾਰ ਪੈਸੇ ਆ ਜਾਂਦੇ ਉਹ ਰੰਗ ਵਿਖਾ ਹੀ ਜਾਂਦਾ ਹੈ। ਇਹ ਦੁਨੀਆ ਦਾ ਖਾਲਸਾ ਜੀ ਵਿਵਹਾਰ ਹੈ, ਕਿਉਂਕਿ ਮਾਇਆ ਦਾ ਇਹੋ ਕੰਮ ਹੈ। ਮਹਾਰਾਜ ਕਹਿੰਦੇ ਮਾਇਆ ਮਮਤਾ ਮੋਹਣੀ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਦੰਦ ਵੀ ਇਹਦੇ ਮੂੰਹ ਵਿੱਚ ਕੋਈ ਨਹੀਂ ਹੈ, ਪਰ ਸਾਰੇ ਜਗਤ ਨੂੰ ਖਾਈ ਜਾ ਰਹੀ ਹੈ, ਖਾਈ ਜਾ ਰਹੀ ਹੈ। ਸੋ ਗੁਰਮੁਖੋ, ਵੀਰ ਕਹਿੰਦਾ ਵੀ ਮੈਂ ਬਹੁਤ ਤਰਲੇ ਮਿੰਨਤਾਂ ਕੀਤੇ, ਪਰ ਮੇਰੀ ਉੱਥੇ ਕੋਈ ਨਹੀਂ ਚੱਲੀ। ਆਖਰ ਮੈਂ ਘਰ ਨੂੰ ਆ ਗਿਆ। 6 ਮਹੀਨੇ ਹੋ ਗਏ ਸਨ, ਮੇਰੇ ਬੱਚਿਆਂ ਨੂੰ ਉਹ ਲੈ ਕੇ ਗਈ ਨਾਲ, ਨਾ ਉਹਨੇ ਇੱਧਰ ਨੂੰ ਮੁੱਖ ਕੀਤਾ। ਅਸੀਂ ਬੜੀ ਕੋਸ਼ਿਸ਼ ਕੀਤੀ, ਬੰਦੇ ਵੀ ਨਾਲ ਮੈਂ ਲੈ ਕੇ ਗਿਆ ਚੰਗੇ ਚੰਗੇ ਆਸੇ ਪਾਸਿਓਂ, ਪਰ ਉਹਨਾਂ ਨੇ ਇੱਕ ਵੀ ਸਾਡੀ ਨਹੀਂ ਮੰਨੀ। ਤੇ ਜੇ ਮੈਂ ਕਿਹਾ ਤਲਾਕ ਦੇਵੋ, ਤੇ ਅੱਗੋਂ ਖਾਲਸਾ ਜੀ ਕਹਿੰਦੇ ਸੀ ਵੀ ਇੰਨੇ ਪੈਸੇ ਲੈਣੇ। ਤੇ ਕਹਿੰਦਾ ਮੈਂ ਨਾ ਦੁਕਾਨ 'ਤੇ ਵੀ ਰੁੱਖਾ ਰੁੱਖਾ ਰਹਿਣਾ, ਬੱਚਿਆਂ ਦੀ ਯਾਦ ਆਉਣੀ, ਬੱਚਿਆਂ ਤੋਂ ਬਿਨਾਂ ਮਾਂ ਬਾਪ ਦਾ ਬਹੁਤ ਖਾਲਸਾ ਜੀ ਔਖਾ ਹੁੰਦਾ। ਚਲੋ ਮਾਵਾਂ ਇਹ ਗੱਲ ਦਾ ਦਾਅਵਾ ਕਰਦੀਆਂ ਕਿ ਬੱਚਿਆਂ ਦੇ ਵਿੱਚ ਸਾਡੀ ਜਿੰਦ ਵੱਸਦੀ ਆ, ਸਾਡੇ ਤੋਂ ਬਿਨਾਂ ਬੱਚੇ ਰੁਲ ਜਾਣਗੇ, ਪਰ ਖਾਲਸਾ ਜੀ ਪਿਓ ਜਿਹੜਾ ਹੈ ਉਹ ਕਦੇ ਜਤਾਉਂਦਾ ਨਹੀਂ, ਪਰ ਪਿਓ ਦਾ ਮਾਂ ਨਾਲੋਂ ਕਿਤੇ ਵਧੇਰੇ ਪ੍ਰੇਮ ਮੋਹ ਬੱਚਿਆਂ 'ਚ ਹੁੰਦਾ। ਇਸੇ ਕਰਕੇ ਮਹਾਰਾਜ ਕਹਿੰਦੇ ਆ ਨਾ ਕਿ ਮਾਇਆ ਮੋਹ ਜਿਹੜਾ ਹੈ ਉਹ ਖਾਲਸਾ ਜੀ ਬੰਦੇ ਨੂੰ ਡੋਬ ਕੇ ਰੱਖ ਦਿੰਦਾ। ਬੰਦਾ ਬਹੁਤ ਮੋਹ ਕਰਦਾ ਹੈ, ਸੱਚੀ ਗੱਲ ਹੈ, ਪਰਿਵਾਰ ਦਾ ਬਹੁਤ ਬਹੁਤ ਮੋਹ ਕਰਦਾ, ਭਾਵੇਂ ਉਹ ਜਤਾਵੇ ਨਾ ਜਤਾਵੇ, ਗੁੱਸਾ ਕਰੇ, ਮਾੜਾ ਬੋਲੇ, ਪਰ ਉਹਦੇ ਮਨ ਅੰਦਰ ਖਾਲਸਾ ਜੀ ਬੱਚਿਆਂ ਦਾ, ਘਰ ਵਾਲਿਆਂ ਦਾ, ਘਰ ਵਾਲੀ ਦਾ, ਮਾਂ ਪਿਓ ਦਾ ਬੜਾ ਮੋਹ ਹੁੰਦਾ, ਬਹੁਤ ਮੋਹ ਕਰਦਾ, ਉਹਨਾਂ ਵਾਸਤੇ ਭੱਜਾ ਫਿਰਦਾ, ਕੰਮ ਕਾਜ ਕਰਦਾ, ਕਮਾਈ ਕਰਦਾ, ਆਪਣੇ ਕਰਕੇ ਨਹੀਂ ਕਰਦਾ। ਆਪ ਦੇ ਖਾਲਸਾ ਜੀ ਕਈ ਵਾਰ ਉਹ ਕੱਪੜੇ ਵੀ ਨਹੀਂ ਲੈਂਦਾ। ਸੋ ਇਹ ਜਿਹੜਾ ਮੋਹ ਹੈ ਉਹ ਬੀਬੀਆਂ ਨਾਲੋਂ ਵਧੇਰੇ ਬੰਦੇ ਕਰਦੇ ਹਨ, ਪਰ ਖਾਲਸਾ ਜੀ ਜਤਾਉਂਦੇ ਨਹੀਂ, ਜਤਾਇਆ ਨਹੀਂ ਉਹਨਾਂ ਕੋਲੋਂ ਜਾਂਦਾ। ਵੀਰ ਕਹਿੰਦਾ ਮੈਂ ਭਾਈ ਸਾਹਿਬ ਬਹੁਤ ਜ਼ਿਆਦਾ ਜਦੋਂ ਤੰਗ ਹੋ ਗਿਆ ਨਾ, ਤੇ ਉਹੀ ਮੁੰਡਾ ਜਿਹੜੇ ਮੇਰੀ ਦੁਕਾਨ 'ਤੇ ਕੰਮ ਕਰਦਾ, ਉਹਨੇ ਇੱਕ ਦਿਨ ਮੈਨੂੰ ਪੁੱਛਿਆ ਵੀ ਵੀਰੇ ਕੀ ਗੱਲ ਹੋਈ ਆ, ਵੀ ਆਪਾਂ ਜਾ ਕੇ ਚੱਲੀਏ, ਕਿਉਂਕਿ ਪਤਾ ਸਾਰਿਆਂ ਨੂੰ ਲੱਗ ਗਿਆ ਸੀ ਵੀ ਮੈਂ ਚੱਲਦਾ, ਮੈਂ ਮਿੰਨਤ ਕਰ ਲੈਂਦਾ ਭੈਣ ਹੁਣਾਂ ਦੀ। ਜਦੋਂ ਗੱਲਾਂ ਬਾਤਾਂ ਚੱਲੀਆਂ ਤੇ ਇੱਦਾਂ ਉਹ ਕਹਿੰਦਾ ਵੀ ਵੀਰ ਜੀ ਆਪਾਂ ਫਿਰ ਮੇਰੀ ਇੱਕ ਗੱਲ ਮੰਨੋ, ਆਪਾਂ ਸ਼ਹੀਦਾਂ ਸਾਹਿਬ ਜਾਇਆ ਕਰੀਏ, ਉੱਥੇ ਜਾ ਕੇ ਤੁਸੀਂ ਅਰਦਾਸ ਕਰੋ, ਮਹਾਰਾਜ 'ਤੇ ਮੈਨੂੰ ਇੰਨਾ ਭਰੋਸਾ, ਸ਼ਹੀਦਾਂ 'ਤੇ ਇੰਨਾ ਭਰੋਸਾ ਵੀ ਜਿਹੜੀ ਭਾਬੀ ਹੈ ਇੱਕ ਤੇਰੀ ਘਰ ਵਾਲੀ ਆਪਣੇ ਆਪ ਆਵੇਗੀ। ਸੋ ਖਾਲਸਾ ਜੀ ਉਹਦੀ ਕਹਿੰਦਾ ਮੇਰੇ ਮਨ 'ਤੇ ਬੜਾ ਅਸਰ ਕੀਤਾ ਵੀ ਮੈਂ ਉੱਦਾਂ ਭਾਵੇਂ ਕਦੇ ਕਿਸੇ ਦੀ ਮੰਨਾਂ ਨਾ, ਪਰ ਉਹ ਗੱਲ ਮੇਰੇ 'ਤੇ ਅਸਰ ਕਰ ਗਈ। ਅਸੀਂ ਦੋਵੇਂ ਜਾਣੇ ਇੱਥੋਂ ਲੁਧਿਆਣੇ ਤੋਂ ਜਾਣਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਬਾਬਾ ਨੌ ਸਿੰਘ ਸਾਹਿਬ ਦੇ ਘਰ, ਕਿਉਂਕਿ ਉਹ ਜਾਂਦਾ ਸੀ ਪਹਿਲਾਂ, ਉਹਨੂੰ ਪਤਾ ਸੀ ਸਾਰਾ। ਉਹਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣਾ, ਫਿਰ ਸ਼ਹੀਦਾਂ ਦੇ ਘਰ ਜਾਣਾ, ਇੱਦਾਂ ਮੈਨੂੰ ਵੀ ਲੈ ਗਿਆ।
ਕਹਿੰਦਾ ਉੱਥੇ ਜਾ ਕੇ ਮੈਂ ਅਰਦਾਸ ਕੀਤੀ, ਜਿੱਦਾਂ ਉਹਨੇ ਮੈਨੂੰ ਕਿਹਾ ਤੂੰ ਵੀ ਅਰਦਾਸ ਕਰ, ਹਾਂ ਮੈਂ ਉੱਥੇ ਅਰਦਾਸ ਕੀਤੀ। ਅਸੀਂ ਹਰ ਐਤਵਾਰ ਜਾਣ ਲੱਗ ਪਏ, ਮਹਾਰਾਜ ਦੀ ਕਿਰਪਾ ਨਾਲ ਹਰ ਐਤਵਾਰ ਜਾਣ ਲੱਗ ਪਏ। 3 ਮਹੀਨੇ ਹੋ ਗਏ ਸਨ ਜਾਂਦਿਆਂ ਨੂੰ। ਅਤੇ ਇੱਕ ਦਿਨ ਮੇਰੇ ਉੱਥੇ ਬੈਰਾਗ ਆ ਗਿਆ ਬੱਚਿਆਂ ਦੀ ਯਾਦ, ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ, ਜੇ ਤੁਸੀਂ ਕਿਰਪਾ ਨਹੀਂ ਕਰੋਗੇ ਤਾਂ ਕੌਣ ਕਰੂਗਾ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਮਹਾਰਾਜ ਸਾਰੇ ਘਰ ਛੱਡ ਕੇ ਮੈਨੂੰ ਹੁਣ ਕਿਸੇ ਦੇ ਸਹਾਰਾ ਨਹੀਂ, ਕਿਸੇ ਦਾ ਆਸਰਾ ਨਹੀਂ, ਤੁਸੀਂ ਹੋ ਮੇਰੀ ਓਟ ਹੋ, ਤੁਸੀਂ ਕਿਰਪਾ ਕਰੋ। ਕਹਿੰਦਾ ਇੱਦਾਂ ਮੈਂ ਅਰਦਾਸ ਮਹਾਰਾਜ ਦੇ ਚਰਨਾਂ 'ਚ ਕੀਤੀ, ਸੱਚੇ ਪਾਤਸ਼ਾਹ ਦੀ ਰਹਿਮਤ ਹੋਈ ਅਤੇ ਖਾਲਸਾ ਜੀ ਮੈਨੂੰ ਉੱਦਣ ਹੀ ਜਿੱਦਣ ਮੈਂ ਘਰੇ ਆਇਆ ਅਤੇ ਉੱਦਣ ਸ਼ਾਮ ਨੂੰ ਮੈਨੂੰ ਫੋਨ ਆਇਆ ਮੇਰੀ ਘਰਵਾਲੀ ਦਾ ਵੀ ਤੁਸੀਂ ਸਾਨੂੰ ਆ ਕੇ ਲੈ ਕੇ ਜਾਓ। ਅਤੇ ਮੈਂ ਬੜਾ ਹੈਰਾਨ ਹੋਇਆ। ਮੈਂ ਉਹ ਆਪਣੇ ਜਿਹੜਾ ਮੁੰਡਾ ਕੰਮ ਕਰਦਾ ਉਹਨੂੰ ਫੋਨ ਕੀਤਾ ਵੀ ਤੂੰ ਜੋ ਕਿਹਾ ਸੀ ਉਹੀ ਗੱਲ ਸੱਚੀ ਹੋ ਗਈ, ਸ਼ਹੀਦਾਂ ਨੇ ਬੜੀ ਕਿਰਪਾ ਕੀਤੀ ਖਾਲਸਾ ਜੀ, ਐਸੀ ਕਿਰਪਾ ਹੋਈ। ਉਹਨੇ ਫੋਨ ਕੀਤਾ ਵੀ ਸਾਨੂੰ ਲੈ ਕੇ ਜਾਓ ਅਤੇ ਅਸੀਂ ਗਏ। ਮੈਂ ਉਹਨੂੰ ਫੋਨ ਕੀਤਾ ਵੀ ਮੈਂ ਆ ਰਿਹਾ, ਅਤੇ ਉਹ ਪਹਿਲਾਂ ਹੀ ਘਰ ਦੇ ਬਾਹਰ ਆਪਣੇ ਸਮਾਨ ਫੜ ਕੇ ਖਲੋਤੀ ਸੀ ਅਤੇ ਉਹਨੇ ਸਮਾਨ ਗੱਡੀ 'ਚ ਰੱਖਿਆ ਅਤੇ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਅੰਦਰ ਜਾਣਾ। ਕਹਿੰਦੀ ਨਹੀਂ ਅੰਦਰ ਨਹੀਂ ਜਾਣਾ, ਆਪਾਂ ਇੱਥੋਂ ਹੀ ਚਲੇ ਜਾਣਾ। ਜਦੋਂ ਅਸੀਂ ਘਰ ਆ ਗਏ, ਮੈਂ ਪੁੱਛਿਆ ਉਹਨੂੰ ਸਾਰਾ, ਉਹਨੇ ਮੇਰੇ ਕੋਲੋਂ ਮਾਫੀ ਵੀ ਮੰਗੀ, ਮੇਰੀ ਮਾਂ ਕੋਲੋਂ ਮਾਫੀ ਮੰਗੀ। ਫਿਰ ਉਹਨੇ ਸਾਰੀ ਗੱਲ ਦੱਸੀ ਵੀ ਮੈਂ ਭੁੱਲ ਗਈ ਸਾਂ, ਮੈਨੂੰ ਕਿਸੇ ਗੱਲ ਦਾ ਗਿਆਨ ਨਹੀਂ ਸੀ, ਮੈਨੂੰ ਤਾਂ ਲੱਗਦਾ ਸੀ ਵੀ ਮੇਰੇ ਪੇਕੇ ਮੇਰਾ ਸਭ ਕੁਛ ਹੈ, ਪਰ ਹੁਣ ਉਹ ਵੀ ਵਿਆਹੇ ਗਏ ਨੇ ਭਰਾ, ਅਤੇ ਭਾਬੀ ਨਾਲ ਕੋਈ ਇਹੋ ਜਿਹਾ ਵਰਤਾਰਾ ਵਰਤਿਆ ਖਾਲਸਾ ਜੀ, ਇਹੋ ਜਿਹੀ ਸ਼ਹੀਦਾਂ ਨੇ ਕਲਾ ਵਰਤਾਈ, ਉਹਨੇ ਕੋਈ ਇਹੋ ਜਿਹੀਆਂ ਨੂੰ ਗੱਲਾਂ ਕੀਤੀਆਂ ਅਤੇ ਖਾਲਸਾ ਜੀ ਇਹਦੇ ਮਨ 'ਤੇ ਲੱਗੀਆਂ। ਇਹਨੂੰ ਉਦੋਂ ਅਕਲ ਆਈ ਵੀ ਨਹੀਂ, ਜਿਹੜਾ ਮੇਰਾ ਘਰ ਹੈ ਸਹੁਰਾ ਪਰਿਵਾਰ, ਉਹੀ ਮੇਰਾ ਅਸਲੀ ਘਰ ਹੈ। ਐਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ, ਤਰਸ ਕੀਤਾ ਅਤੇ ਮੇਰੀ ਘਰਵਾਲੀ ਜਿਹੜੀ ਆਪਣੇ ਆਪ ਘਰ ਆ ਗਈ। ਕੋਈ ਆਨਾ ਬਹਾਨਾ ਜਿਵੇਂ ਵੀ ਬਣਾਇਆ, ਸ਼ਹੀਦਾਂ ਨੇ ਜਿਵੇਂ ਵੀ ਕਿਰਪਾ ਕੀਤੀ, ਪਰ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ। ਕਹਿੰਦਾ ਹੁਣ ਉਹ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਦੋਵੇਂ ਵੀਰ ਉੱਥੇ ਜਾਂਦੇ ਹਾਂ, ਦਰਸ਼ਨ ਕਰਕੇ ਆਉਂਦੇ ਹਾਂ, ਸੇਵਾ ਕਰਕੇ ਆਉਂਦੇ ਹਾਂ। ਮਹਾਰਾਜ ਦੀ ਕਿਰਪਾ ਨਾਲ ਐਤਵਾਰ ਦਾ ਦਿਨ ਅਸੀਂ ਪੱਕਾ ਹੀ ਬਾਬਾ ਦੀਪ ਸਿੰਘ ਸਾਹਿਬ ਨੂੰ ਦਿੱਤਾ ਅਤੇ ਸਾਡਾ ਕੰਮ ਵੀ ਚੱਲ ਪਿਆ। ਮੈਂ ਉਹਦੀ ਤਨਖਾਹ ਵੀ ਵਧੀਆ ਵਧਾ ਤੀ, ਮਹਾਰਾਜ ਦੀ ਕਿਰਪਾ ਨਾਲ ਕੰਮਕਾਜ ਵੀ ਵਧੀਆ ਹੋ ਗਿਆ। ਸੱਚੇ ਪਾਤਸ਼ਾਹ ਨੇ ਬੜੀ ਦਇਆ ਕੀਤੀ ਖਾਲਸਾ ਜੀ। ਇਵੇਂ ਦੇ ਬਹੁਤ ਜਿਹੜੇ ਹਨ ਵੀਰ, ਇਹੋ ਜਿਹੀਆਂ ਖੇਡਾਂ ਆਮ ਕਰਕੇ ਗੁਰਸਿੱਖਾਂ ਨਾਲ ਵਰਤਦੀਆਂ ਹਨ, ਪਰ ਖਾਲਸਾ ਜੀ ਜਿਹੜੇ ਹੋਰ ਮਤਲਬ ਜਿਹੜੇ ਧਰਮ ਦੇ ਨੇ ਉਹਨਾਂ ਨਾਲ ਵੀ ਬੜੀ ਮਹਾਰਾਜ ਕਲਾ ਵਰਤਾਉਂਦੇ, ਕਿਉਂਕਿ ਜਦੋਂ ਉਹਨਾਂ ਦਾ ਭਰੋਸਾ ਬਣ ਜਾਂਦਾ, ਉਹ ਅਰਦਾਸ ਕਰਦੇ ਆ ਤਾਂ ਫਿਰ ਮਹਾਰਾਜ ਉਹਨਾਂ ਦੀ ਅਰਦਾਸ ਸੁਣਦੇ ਆ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਕਰੁਣਾ ਨਿਧਾਨ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਆਓ ਖਾਲਸਾ ਜੀ ਮਹਾਰਾਜ ਅੱਗੇ ਇਹੋ ਅਰਦਾਸ ਕਰੀਏ ਕਿ ਮਹਾਰਾਜ ਜੀ ਅਸੀਂ ਗੁਰਸਿੱਖ ਬਣੇ ਰਹੀਏ, ਸਾਡੇ ਹਿਰਦੇ ਵਿੱਚ ਆਪਣੀ ਬਾਣੀ ਦਾ ਪ੍ਰਕਾਸ਼ ਕਰ ਦਿਓ, ਨਾਮ ਦਾ ਪ੍ਰਕਾਸ਼ ਕਰ ਦਿਓ, ਚੜ੍ਹਦੀ ਕਲਾ ਮਹਾਰਾਜ ਕਰ ਦਿਓ, ਖਾਲਸੇ ਪੰਥ ਦੀ ਸਦਾ ਜੈ ਜੈਕਾਰ ਹੋਵੇ। ਇਹੀ ਅਰਦਾਸਾਂ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ, ਆਪਣਾ ਭਲਾ ਆਪਣੇ ਆਪ ਹੋ ਜਾਣਾ। ਸੋ ਖਾਲਸਾ ਜੀ ਜਿਵੇਂ ਆਪ ਸਾਧ ਸੰਗਤਾਂ ਨੂੰ ਪਤਾ ਹੈ ਕਿ ਜਿਹੜਾ ਸ਼ਾਹਪੁਰ ਜਾਜਨ ਹੈ ਉਹਦਾ ਲੈਂਟਰ ਖੁੱਲ੍ਹ ਗਿਆ ਘਰ ਦਾ, ਹੁਣ ਬਿਜਲੀ ਦਾ ਕਾਰਜ ਹੋ ਰਿਹਾ, ਮਹਾਰਾਜ ਕਿਰਪਾ ਕਰਨ ਵੀਡੀਓ ਬਣਾ ਕੇ ਦਾਸ ਪਾਵੇਗਾ। ਅਤੇ ਦੂਸਰਾ ਜਿਹੜਾ ਖਾਲਸਾ ਜੀ ਡੇਰਾ ਬਾਬਾ ਨਾਨਕ ਵਾਲਾ ਘਰ ਹੈ ਉਹ ਉੱਥੇ ਥੋੜ੍ਹਾ ਜਿਹਾ ਮਿਸਤਰੀਆਂ ਦੀ ਦਿੱਕਤ ਆਈ, ਮਹਾਰਾਜ ਗਾੜੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਉਹ ਵੀ ਖਾਲਸਾ ਜੀ ਲੈਂਟਰ 'ਤੇ ਪਹੁੰਚ ਗਿਆ, ਥੋੜ੍ਹੇ ਦਿਨਾਂ ਤੱਕ ਉਹਦਾ ਵੀ ਲੈਂਟਰ ਪੈ ਜਾਣਾ। ਜੇ ਕੋਈ ਗੁਰਮੁਖ ਪਿਆਰਾ ਸੇਵਾ ਵਿੱਚ ਹਿੱਸਾ ਪਾਉਣਾ ਚਾਹੁੰਦਾ, ਜੇ ਕਿਸੇ ਦੀ ਆਪਣੀ ਮਨ ਦੀ ਇੱਛਾ ਹੈ ਵੀ ਜਾਂ ਉੱਥੇ ਜਾ ਕੇ ਕੋਈ ਸੇਵਾ ਕਰਨੀ ਚਾਹੁੰਦਾ, ਦਾਸ ਦੱਸ ਦੇਵੇਗਾ, ਜਾਂ ਦਾਸ ਨੂੰ ਕੋਈ ਮਾਇਆ ਭੇਜਣੀ ਚਾਹੁੰਦਾ ਹੈ ਉਹ ਸੇਵਾ ਵਾਸਤੇ, ਘਰ ਵਾਸਤੇ, ਤੇ ਜ਼ਰੂਰ ਖਾਲਸਾ ਜੀ ਸੇਵਾ ਕਰਿਓ, ਕਿਉਂਕਿ ਉੱਥੇ ਘੱਟੋ ਘੱਟ ਨਹੀਂ ਤੇ 1,15,000-20,000 ਦੇ ਲਾਗੇ ਛਾਗੇ ਸਰੀਆ ਲੱਗਣਾ ਅਤੇ ਬਾਕੀ ਜਿਹੜਾ ਰੇਤਾ, ਬਜਰੀ, ਸੀਮਿੰਟ ਲੱਗਣਾ 100 ਬੋਰੀਆਂ ਦੇ ਕਰੀਬ, 2.5 ਲੱਖ ਦਾ ਖਰਚਾ ਜਿਹੜਾ ਲੈਂਟਰ 'ਤੇ ਆਉਂਦਾ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਨੇ ਕਰਾ ਲੈਣੀ ਆਪੇ ਸੇਵਾ। ਮੇਰਾ ਫਰਜ਼ ਹੈ ਬੇਨਤੀ ਕਰਨਾ, ਕਿਉਂਕਿ ਗੁਰੂ ਕੀ ਸੰਗਤ ਹੋ ਤੇ ਸੰਗਤ ਰੂਪ ਜਾਣ ਕੇ ਮੈਂ ਪਰਮੇਸ਼ਰ ਅੱਗੇ ਹੀ ਬੇਨਤੀ ਕਰ ਰਿਹਾ। ਮਹਾਰਾਜ ਜਾਣੀ ਜਾਣ ਹਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।